ਇੱਕ ਪਾਸੇ ਭਾਰਤ-ਪਾਕਿਸਤਾਨ ਸਰਹੱਦ ਤੇ ਵਧੇ ਤਣਾਅ ਦੇ ਚੱਲਦੇ ਜ਼ਿਲ੍ਹਾ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਚੌਕਸ ਕੀਤੇ ਜਾਣ ਦਾ ਹੋਕਾ ਭਰਿਆ ਜਾ ਰਿਹਾ ਹੈ, ਜਦਕਿ ਦੂਜੇ ਪਾਸੇ ਸ਼ਹਿਰ ਵਿਖੇ ਚੋਰਾਂ ਵੱਲੋਂ ਦਿਨ ਦੀ ਰੋਸ਼ਨੀ ਦੇ ਵਿੱਚ ਲੋਕਾਂ ਦੇ ਘਰ ਵਿੱਚ ਦਾਖਲ ਹੋ ਕੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੀ ਤਾਜ਼ਾ ਮਿਸਾਲ ਸ਼ਹਿਰ ਦੇ ਮੁਹੱਲਾ ਮਾਡਲ ਟਾਊਨ ਵਿਖੇ ਵੇਖਣ ਨੂੰ ਮਿਲੀ, ਜਿੱਥੇ ਦਿਨ ਦਿਹਾੜੇ ਇੱਕ ਨੌਜਵਾਨ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਸਕੂਟਰ ਨੂੰ ਚੋਰੀ ਕਰ ਲਿਆ ਗਿਆ ਅਤੇ ਕਿਸੇ ਨੂੰ ਵੀ ਇਸ ਬਾਰੇ ਪਤਾ ਹੀ ਨਹੀਂ ਚੱਲਿਆ, ਜਦਕਿ ਚੋਰੀ ਦੀ ਸਾਰੀ ਘਟਨਾ ਘਰ ਦੇ ਬਾਹਰ ਲੱਗੇ cctv ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਵੱਲੋਂ ਪਹਿਲਾਂ ਘਰ ਦੀ ਰੈਕੀ ਕੀਤੀ ਗਈ ਅਤੇ ਕਿਵੇਂ ਉਸਨੇ ਘਰ ਦੇ ਅੰਦਰ ਦਾਖਲ ਹੋ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਦੂਜੇ ਪਾਸੇ ਦਿਨ ਦਿਹਾੜੇ ਵਾਪਰੀ ਇਸ ਘਟਨਾ ਦੇ ਚੱਲਦੇ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਪਣਾ ਰਟਾ ਰਟਾਇਆ ਜਵਾਬ ਦਿੰਦੇ ਹੋਏ ਆਖਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਜਲਦੀ ਇਸ ਸ਼ਖਸ ਨੂੰ ਕਾਬੂ ਕਰ ਲਿਆ ਜਾਵੇਗਾ।
ਨੀਲਮ ਆਂਟੀ ਵੀ ਆਈ ਉਹ।
ਨੀਲਮ ਆਂਟੀ ਨੂੰ ਦੇ ਅੰਦਰ ਵੜੇ।
ਤੇ ਕੀ ਪਤਾ ਸੀ ਹੋਣਾ ਸੀ ਉਹੀ ਨਾ, ਮੈਨੂੰ ਕੀ ਪਤਾ।
ਤਾਂ ਕਿਸੇ ਨੂੰ ਪਤਾ ਕੌਣ ਖੜਾ, ਕਿਉਂ ਖੜਾ।
ਕੀ ਪਤਾ ਨਾਲੇ ਇਹਦੇ ਘਰ ਬਥੇਰੇ ਆਉਂਦੇ ਰਹਿੰਦੇ, ਆਏ ਤੇ ਜਾਏ ਤੇ ਕੀ ਪਤਾ।
ਹਾਲੇ ਕਿ ਮੈਂ ਬੜਾ ਧਿਆਨ ਰੱਖਣਾ ਉਹਨਾਂ ਦੇ ਘਰ ਦਾ, ਜੇ ਕੋਈ ਅੰਦਰ ਵੜਦਾ ਮੈਂ ਗੇਟ ਬੰਦ ਕਰ ਦਿੰਦਾ ਨਾਲ।
ਨਹੀਂ, ਹੁਣ ਉਹ
ਕਿੰਨੀ ਦੇਰ ਖੜਾ ਰਿਹਾ ਮੇਰੇ ਘਰ?
ਇਹ ਇਹ ਵੜ ਗਿਆ, ਉਹ ਵੜ ਗਿਆ, ਵੜ ਗਿਆ ਤੇ ਹੁਣ ਰੁਕ ਰੁਕ ਸਕੂਟੀ ਲੈਣੀ ਹੈ।
ਕਿੰਨੇ ਦਲੇਰੀ ਹੈ ਦੇਖੋ, ਮੈਂ ਗਾਲੀ ਗਾ।
ਬੰਦ ਦਰਵਾਜ਼ਾ ਖੋਲ੍ਹਿਆ ਨਾ। ਨਹੀਂ
ਖੋਲੋ ਦਰਵਾਜ਼ਾ ਲੰਘਿਆ।
ਆਇਆ ਆਇਆ, ਕੌਣ?
ਇੱਕ ਮਿੰਟ।
ਚੱਲ ਚੱਲ ਚੱਲ।
ਉਹ ਖਲੋ ਤਵੇ ਲੱਗਿਆ, ਹੁਣ ਸਿੱਧੀ ਲੈ ਗਏ।
ਆਏ ਬਾਹਰ ਨਹੀਂ ਨਿਕਲੇ ਆਏ ਹਨਾ।
ਅੰਦਰ ਖੜਾ ਹੋਇਆ ਦੇਖੋ।
ਇਹ ਉਹ ਆਈ ਹੈ, ਉਹ ਆਇਆ, ਉਹ ਆਈ ਹੈ।
ਅੰਦਰ ਗਏ ਵੀ ਕਿਤਨੀ ਦੇਰ
ਇਹ ਸਟਾਰਟ ਕਰਨੀ ਇਹਨੇ ਪਹਿਲੇ, ਸਟਾਰਟ ਕਰਨ ਦੀ ਕੋਸ਼ਿਸ਼ ਕਰਨੀ ਆ। ਚਾਬੀ ਨਾਲ ਚਾਬੀ ਨਹੀਂ ਆ।
ਚਾਬੀ ਨਾਲ ਹੀ।
ਗੇਟ ਖੁੱਲ੍ਹਾ ਛੱਡ ਕੇ।
अंदर से भी कितनी देर बाद
ਗੇਟ ਥੋੜੀ ਬੰਦ ਕਰਨੀ ਉਹਨੇ, ਬਸ ਗੇਟ ਬੰਦ ਕਰਕੇ ਜਾਣਾ।
अंदर से भी कितनी देर बाद निकले?
ਉਹ ਥੱਲੇ ਕਰਕੇ ਦੌੜ ਗਿਆ। ਇਹ ਆਇਆ।
नीचे मुंह करके ही चला गया।
ਹਾਂ।
कर गया।
ਇਹ ਤੇ ਪੁਲਿਸ ਦੇ ਧਿਆਨ ਚ ਹੈ ਗੱਲ। ਇਹ ਇਹਦੀ ਜਿਹੜੀ ਫੋਟੋ ਹੈ, ਇਹਨੂੰ cctv ਕੈਮਰੇ ਫੋਟੋ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾ ਰਿਹਾ। ਇੱਥੇ ਟੀਮ ਲਾਈ ਹੈ ਸਪੈਸ਼ਲ, ਉਹ ਕੰਮ ਕਰੇ, ਜਲਦੀ ਇਹਨੂੰ ਫੜ ਲਿਆ ਜਾਏਗਾ।